ਇੱਕ ਕਬੱਡੀ ਖਿਡਾਰੀ ਦੀ ਐਕਸੀਡੈਂਟ ਦੌਰਾਨ ਮੌਤ ਹੋ ਜਾਂਦੀ ਹੈ। ਕੀ ਕਾਰਨ ਹੈ, ਕੀ ਕਹਾਣੀ ਹੈ? ਦੱਸਿਆ ਜਾ ਰਿਹਾ ਕਿ ਜਿਹੜੀ ਇਹ ਪੁਲੀ ਬਣ ਰਹੀ ਸੀ ਤੇ ਪੁਲੀ ਦਾ ਕੰਮ ਅਧੂਰਾ ਸੀ। ਇੱਕ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਕਬੱਡੀ ਖਿਡਾਰੀ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ। ਅੱਜ ਉਸ ਪਰਿਵਾਰ ਦੇ ਘਰੇ ਪਹੁੰਚੇ ਅਸੀਂ। ਇੱਕ ਦੁਖਦਾਈ ਬਹੁਤ ਜ਼ਿਆਦਾ ਖਬਰ ਹੈ ਕਿ ਇਹ ਬਾਈ ਦੇ ਵਿਆਹ ਨੂੰ ਕੁਝ ਹੀ ਮਹੀਨੇ ਹੋਏ ਸੀ, ਇੱਕ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਇਸ ਦੀ ਜਾਨ ਚਲੀ ਗਈ ਹੈ। ਭੈਣ, ਕਿਵੇਂ ਲੱਗਦਾ ਕਿ ਜਿਹੜਾ ਇੱਕ ਕਬੱਡੀ ਖਿਡਾਰੀ ਅਸੀਂ ਤਿਆਰ ਕਰਦੇ ਹਾਂ, ਕਿੰਨੇ ਸਾਨੂੰ ਸਾਲ ਲੱਗ ਜਾਂਦੇ ਆ, ਅੱਜ ਇੱਕ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਉਸ ਦੀ ਜਾਨ ਚਲੀ ਗਈ ਹੈ ਐਕਸੀਡੈਂਟ ਦੌਰਾਨ, ਕਿਵੇਂ ਲੱਗਦਾ ਤੁਹਾਨੂੰ ਵੀ ਉਸ ਨੂੰ ਸਜ਼ਾ ਹੋਣੀ ਚਾਹੀਦੀ ਹੈ?
ਹਾਂਜੀ, ਸਜ਼ਾ ਤਾਂ ਹੋਣੀ ਚਾਹੀਦੀ ਹੈ। ਸਾਨੂੰ ਬਹੁਤ ਦੁੱਖ ਹੋਇਆ ਹੋਇਆ, 8 ਮਹੀਨੇ ਜੇ ਵਿਆਹ ਨੂੰ ਹੋਏ ਆ ਉਹਦੇ। ਸਾਡੀ ਬੱਚੀ ਦਾ ਕੀ ਬਣੂਗਾ? ਬਹੁਤ ਦੁੱਖ ਦੀ ਘੜੀ ਹੈ ਇਸ ਟਾਈਮ ਤੇ, ਕੁਛ ਦਿਸ ਨਹੀਂ ਰਿਹਾ ਸਾਨੂੰ। ਤੇ ਛੋਟੀ ਜਿਹੀ ਗਲਤੀ ਦੇ ਨਾਲ ਇਹਨਾਂ ਦਾ ਬਸਦਾ ਰਸਦਾ ਘਰ ਉੱਜੜ ਗਿਆ।
ਇਹੋ ਜਿਹੇ ਹੀਰੇ ਤਿਆਰ ਕਰਨ ਖਾਤਰ ਸਾਨੂੰ ਕਿੰਨੇ ਸਾਲ ਲੱਗਦੇ ਆ। ਹੀਰੇ ਇਹੋ ਜਿਹੇ ਕੋਈ ਮਾਂ ਪੈਦਾ ਕਰਦੀ ਹੈ ਜਿਹੜੇ ਇਹੋ ਜਿਹੇ ਹੀਰੇ ਪੈਦਾ ਹੁੰਦੇ। ਜੇ ਅੱਜ ਗੱਲ ਕਰੀਏ, ਪੂਰਾ ਕਮਰਾ ਸ਼ੀਲਡਾਂ ਦੇ ਨਾਲ ਭਰਿਆ ਪਿਆ, ਵੱਡੇ ਵੱਡੇ ਕੱਪ ਤੁਹਾਡੇ ਨਾਲ ਹੀ ਪਏ ਆ, ਤੁਸੀਂ ਦੇਖ ਰਹੇ ਹੋ, ਸਨਮਾਨਿਤ ਕੀਤਾ ਨੌਜਵਾਨ ਨੂੰ।
ਹਾਂਜੀ, ਬਹੁਤ ਸਾਨੂੰ ਮਾਣ ਸੀਗਾ। ਫਿਰ ਹੁਣ ਕੀ ਕੀਤਾ ਜਾਵੇ, ਸਾਡੇ ਹੱਥ ਵੱਸ ਤਾਂ ਹੁਣ ਕੁਛ ਵੀ ਹੈ ਨਹੀਂ ਗਾ।
ਇਸ ਦੇ ਨਾਲ ਨਗਰ ਨੂੰ ਵੀ ਭੈਣ ਜੀ ਮਾਣ ਹੁੰਦਾ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਪੰਜਾਬ, ਪੰਜਾਬ ਤੋਂ ਬਾਅਦ ਜ਼ਿਲ੍ਹਾ ਵਾਲਾ, ਜ਼ਿਲ੍ਹੇ ਤੋਂ ਬਾਅਦ ਪਿੰਡ ਆ ਜਾਂਦਾ, ਪਿੰਡ ਨੂੰ ਵੀ ਮਾਣ ਹੁੰਦਾ ਵੀ ਸਾਡੇ ਪਿੰਡ ਦਾ ਇਹ ਖਿਡਾਰੀ ਹੈ।
ਬਹੁਤ ਮਾਣ ਸੀ ਜੀ, ਸਾਡੇ ਚਾਚੇ ਦਾ ਮੁੰਡਾ ਸੀਗਾ, ਸਾਨੂੰ ਬਹੁਤ ਜ਼ਿਆਦਾ ਮਾਣ ਸੀ ਇਹਦੇ ਤੇ, ਤੇ ਬਹੁਤ ਇਹਨੇ ਮੱਲਾਂ ਮਾਰੀਆਂ ਸੀਗੀਆਂ, ਸਾਨੂੰ ਬਹੁਤ ਵੱਡਾ ਘਾਟਾ ਪੈ ਗਿਆ।
ਨਹੀਂ, ਘਾਟਾ ਤੁਹਾਨੂੰ ਨਹੀਂ ਪਿਆ, ਘਾਟਾ ਤਾਂ ਵੇਖੋ ਸਾਰੇ ਪਿੰਡ ਨੂੰ ਪਿਆ, ਪੂਰੇ ਜ਼ਿਲ੍ਹੇ ਨੂੰ ਪੈ ਗਿਆ, ਪੰਜਾਬ ਨੂੰ ਪੈ ਗਿਆ। ਇਹੋ ਜਿਹੇ ਨੌਜਵਾਨ ਕਿਤੇ ਲੱਭਦੇ ਆ?
ਨਹੀਂ ਲੱਭਦੇ ਜੀ, ਨਹੀਂ ਲੱਭਦੇ, ਲੱਭਣੇ ਵੀ ਨਹੀਂ ਗੇ ਤੇ ਲੱਭਦੇ ਵੀ ਨਹੀਂ ਗੇ। ਪਰ ਸਰਕਾਰਾਂ ਨੂੰ ਚਾਹੀਦਾ ਜਿਹੜਾ ਐਡਾ ਖੱਡਾ ਪੱਟ ਕੇ ਉਹਨਾਂ ਨੇ ਰੱਖਿਆ, ਉਹਦਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ ਸੀ ਉਹਨਾਂ ਨੂੰ।
ਉਹ ਹੱਲ ਵੀ ਕਰਨਾ ਚਾਹੀਦਾ ਤੇ ਉਸ ਤੇ ਕਾਰਵਾਈ ਵੀ ਹੋਣੀ ਚਾਹੀਦੀ ਆ। ਅੱਜ ਇਹ ਮਾਂ ਦਾ ਪੁੱਤ ਗਿਆ, ਕੱਲ੍ਹ ਨੂੰ ਹੋਰ ਕੋਈ ਮਾਂ ਦਾ ਪੁੱਤ ਦੀ ਜਾਨ ਨਾ ਚਲੀ ਜਾਵੇ।
ਹਾਂਜੀ, ਕੋਈ ਹੋਰ ਨਾ ਕੋਈ ਸਾਡੇ ਵਾਂਗੂ ਬਸਦਾ ਰਸਦਾ ਘਰ ਪੱਟਿਆ ਜਾਵੇ, ਉਹਦਾ ਜ਼ਰੂਰ ਹੀ ਹੱਲ ਹੋਣਾ ਚਾਹੀਦਾ।
ਜੀ।
ਹਾਂਜੀ।
ਇਹ ਭੈਣ ਉਹਨਾਂ ਦੇ ਘਰੋਂ ਹੈ, ਗੱਲਬਾਤ ਕਰ ਲਈਏ ਭੈਣ ਨੇ ਜੇ ਹੋਊ ਤਾਂ। ਕਿਵੇਂ ਲੱਗਦਾ ਭੈਣੇ ਵੀ ਅੱਜ ਸਾਨੂੰ ਤਾਂ ਬੜਾ ਦੁੱਖ ਹੋ ਰਿਹਾ, ਸਾਰੇ ਨਗਰ ਨੂੰ ਹੋ ਰਿਹਾ, ਪੂਰਾ ਪੰਜਾਬ ਤਰਾਸ ਤਰਾਸ ਕਰ ਰਿਹਾ, ਇੱਕ ਹੀਰਾ ਸੀ। ਕੋਈ ਗੱਲਬਾਤ ਹੋਈ ਜਾਣ ਤੋਂ ਪਹਿਲਾਂ ਭੈਣ ਮੇਰੇ?
ਮੈਂ ਬਾਹਰ ਸੀ, ਮੈਂ ਤਾਂ ਇੱਥੇ ਹੈ ਵੀ ਨਹੀਂ ਸੀ, ਮੈਂ ਤਾਂ ਆਈ ਹਾਂ ਅੱਜ।
ਜਦੋਂ ਉੱਥੋਂ ਚੱਲਿਆ ਸੀ, ਇਹ ਕਹਿੰਦੇ ਬਾਘੇ ਪੁਰਾਣੇ ਗਿਆ ਸੀ, ਉੱਥੋਂ ਫੋਨ ਫਾਨ ਆਇਆ ਵੀ ਮੈਂ ਜਲਦੀ ਪਹੁੰਚ ਰਿਹਾ ਘਰੇ?
ਮੈਨੂੰ ਕਹਿੰਦੇ ਸੀ ਬਸ ਮੈਂ ਘਰੇ ਜਾ ਕੇ ਕਰਦਾ, ਘਰੇ ਜਾਣ ਤੋਂ ਪਹਿਲਾਂ ਕਾਲ ਕੀਤੀ ਸੀ ਉਹਨਾਂ ਨੇ। ਮੈਂ ਵੇਟ ਕਰੀ ਗਈ, ਮੈਂ ਫੋਨ ਵੀ ਲਾਇਆ, ਫੋਨ ਲੱਗਦਾ ਹੀ ਨਹੀਂ ਪਿਆ ਸੀ। ਮੈਨੂੰ ਤਾਂ।
ਉਧਰ ਕਿਹਦਾ ਫੋਨ ਆਇਆ ਵੀ ਐਕਸੀਡੈਂਟ ਹੋ ਗਿਆ?
ਮੈਨੂੰ ਤਾਂ ਵੀਰ ਜੀ ਨੇ ਫੋਨ ਕੀਤਾ ਵੀ ਐਕਸੀਡੈਂਟ ਹੋਇਆ। ਮੈਂ ਤਾਂ ਉਸੇ ਵੇਲੇ ਟਿਕਟ ਲੈ ਕੇ ਆ ਗਈ, ਮੈਨੂੰ ਪਤਾ ਨਹੀਂ।
ਇਹ ਗੁੱਡੀ ਬਾਹਰ ਸੀ ਆਪਣੀ? ਹਾਂਜੀ, ਕਿਹੜਾ ਥਾਂ ਸੀ ਗੁੱਡੀ?
ਲੰਡਨ 'ਚ ਸੀ ਮੈਂ।
ਜਲੰਧਰ?
ਨਹੀਂ, ਲੰਡਨ।
ਅੱਛਾ, ਲੰਡਨ, ਲੰਡਨ, ਠੀਕ ਹੈ, ਠੀਕ ਹੈ, ਬਾਹਰ ਸੀ।
ਅੱਛਾ, 3 ਮਹੀਨੇ ਹੋਏ ਸੀ ਅਜੇ ਗਿਆ ਨੂੰ।
ਹਾਂ, 28 ਤਰੀਕ ਨੂੰ 9 ਮਹੀਨੇ ਹੋਣੇ ਹੈਗੇ। ਹਾਂ, ਬਸ ਸਾਨੂੰ ਇਨਸਾਫ ਚਾਹੀਦਾ, ਸਾਨੂੰ ਤਾਂ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਬਸ। ਬਸ ਸਾਡੇ ਬੱਚੇ ਰੁਲ
ਜੀ, ਵਸਦੇ ਕਸਦੇ ਦੋ ਘਰ ਉੱਜੜ ਗਏ, ਇੱਕ ਤਾਂ ਸਾਡਾ ਗੁੱਡੀ ਵਾਲੇ ਪਾਸਿਓਂ, ਇੱਕ ਇਸ ਪਰਿਵਾਰ ਵਾਲੇ ਪਾਸਿਓਂ, ਹਨਾ?
ਅਸੀਂ ਗੁੱਡੀ ਵਾਲੇ ਪਾਸੋਂ ਹੀ ਆਏ। ਹਾਂ, ਸਾਡੇ ਤਾਂ ਦੋ ਘਰ ਅੱਜ ਉੱਜੜ ਗਏ ਵਿਚਾਰੇ, ਉਹਦਾ ਵੀ ਕੋਈ ਹਾਲ ਨਹੀਂ ਗਾ ਜਵਾਕ ਦਾ।
ਵੇਖੋ ਚਲੋ
ਕਿਤੇ ਇੱਧਰ ਆਉਂਦਾ, ਕਿਤੇ ਮਾਂ ਪਿਓ ਨੂੰ ਆਪਦੇ ਨੂੰ ਸਾਂਭਦਾ, ਕਿਤੇ ਆਪ ਬਾਹਰ ਜਾ ਕੇ ਰੋਂਦਾ ਵਾ। ਉਹਦਾ ਕੋਈ ਹਾਲ ਆ? ਬਾਂਹ ਭੱਜ ਗਈ ਅੱਜ, ਕੋਈ ਹਾਲ।
ਵੇਖੋ, ਇਹਦੇ ਨਾਲ ਦੁੱਖ ਤਾਂ ਵੇਖੋ ਸਾਰੇ ਨਗਰ ਨੂੰ ਹੀ ਹੈ। ਜੇ ਗੱਲ ਕਰੀਏ ਬਾਹਰ ਹਰੇਕ ਬੰਦਾ, ਹਰੇਕ ਬੁੜੀ ਹੈ, ਕੋਈ ਬਜ਼ੁਰਗ ਆ ਚਾਹੇ ਛੋਟਾ, ਤਰਾਸ ਤਰਾਸ ਕਰ ਰਿਹਾ, ਕਿਉਂਕਿ ਦੁੱਖ ਮਨਾ ਰਿਹਾ ਵੀ ਪਰਿਵਾਰ ਦੇ ਨਾਲ ਲੋਕਾਂ ਦੇ।
ਇਹਨਾਂ ਨਗਰ ਨੇ ਤਾਂ ਤਰਾਸ ਤਰਾਸ ਕਰਨਾ ਸੀਗਾ, ਸਾਡਾ ਆਪ ਦਾ ਪਿੰਡ ਤਰਾਸ ਤਰਾਸ ਕਰਦਾ ਸਾਰਾ ਐਡਾ ਕੱਢ ਨੱਥੂ ਵਾਲਾ ਜਦੀਦ।
ਤੁਹਾਡਾ ਕਿਹੜਾ ਪਿੰਡ ਹੈ? ਨੱਥੂ ਵਾਲਾ, ਅੱਛਾ, ਮੋਗੇ 'ਚ ਹੀ ਪੈਂਦਾ।
ਹਾਂਜੀ ਹਾਂਜੀ।
ਜੀ ਜੀ। ਕਿੰਨੀਆਂ ਆਪਣੀਆਂ ਆਸਾਂ ਉਮੀਦਾਂ ਹੁੰਦੀਆਂ, ਗੁੱਡੀ ਦਾ ਵਿਆਹ ਹੋਇਆ ਵੀ ਕਬੱਡੀ ਖਿਡਾਰੀ ਹੈ, ਹਨਾ, ਗੁੱਡੀ ਵੀ ਬਾਹਰ ਚਲੀ ਗਈ ਸੀ, ਇਹਦੀਆਂ ਉਮੀਦਾਂ ਪਰਿਵਾਰ ਦੀਆਂ ਕਿੰਨੀਆਂ ਸੀ ਜੁੜੀਆਂ ਹੋਈਆਂ?
ਬਹੁਤ ਬਹੁਤ ਜ਼ਿਆਦਾ ਸੀਗੀਆਂ, ਕੋਈ ਆਸ ਉਮੀਦ ਨਹੀਂ ਰਹੀ ਸਾਡੀ ਤਾਂ। ਅਸੀਂ ਤਾਂ ਸਾਰੇ ਪਾਸੇ ਹੀ ਹੱਥ ਧੋ ਕੇ ਬਹਿ ਗਏ, ਪੁੱਤ ਵੀ ਗਵਾਚ ਗਿਆ, ਧੀ ਦਾ ਵੀ ਘਰ ਨਹੀਂ ਰਿਹਾ ਗਾ। ਅਸੀਂ ਕਾਸੇ ਜੋਕਰੇ ਵੀ ਨਹੀਂ ਰਹੇਗੇ।
ਇਹਨਾਂ ਜਿਹੜੇ ਠੇਕੇਦਾਰ ਲਾਪਰਵਾਹੀਆਂ ਕਰਦੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ
ਅੱਜ ਵੇਖੋ ਸਾਡਾ ਇਹ ਨੌਜਵਾਨ ਚਲਾ ਗਿਆ, ਕੱਲ੍ਹ ਨੂੰ ਕਿਸੇ ਹੋਰ ਮਾਂ ਦਾ ਪੁੱਤ ਨਾ ਜਾਵੇ।
ਜੀ ਮਾਂ ਦਾ ਪੁੱਤ। ਇਹੋ ਜਿਹੇ ਹੀਰੇ ਤਿਆਰ ਕਰਨੇ ਕਿਹੜਾ ਸੌਖੇ ਆ, ਖਬਰਾਂ ਮਾਵਾਂ ਕਿਵੇਂ ਤਿਆਰ ਕਰਦੀਆਂ ਵਾ।
ਸਾਨੂੰ ਵੀ ਬੜਾ ਦੁੱਖ ਹੋ ਰਿਹਾ। ਵੇਖੋ, ਐਡੀਆਂ ਐਡੀਆਂ ਟਰੋਫੀਆਂ ਲਿਆਉਂਦਾ ਸੀ ਵੀਰ ਜਿੱਤ ਕੇ, ਐਡੀਆਂ ਐਡੀਆਂ ਟਰੋਫੀਆਂ ਜਿੱਤਣੀਆਂ ਹਰੇਕ ਦਾ ਨਹੀਂ ਬੰਦਾ ਜਿੱਤ ਸਕਦਾ। ਜਿਹੜਾ ਕਬੱਡੀ ਖਿਡਾਰੀ ਮਾਂ ਨੇ ਚੂਰੀਆਂ ਖਵਾ ਖਵਾ ਕੇ, ਜਿਵੇਂ ਕਹਿੰਦੇ ਹੁੰਦੇ ਆ ਦੇਸੀ ਘਿਓ ਖਵਾ ਖਵਾ ਕੇ ਪਾਲਿਆ ਹੋਵੇ, ਉਹੀ ਪੁੱਤ ਮਾਂ ਦਾ ਇਹੋ ਜਿਹੀਆਂ ਟਰੋਫੀਆਂ ਲੈ ਕੇ ਆਊਗਾ।
ਆਪ ਮਾਂ ਭੁੱਖੀ ਰਹਿ ਕੇ ਪੁੱਤਾਂ ਨੂੰ ਪਾਲਦੀਆਂ।
ਹਾਂਜੀ।
ਅੱਜ ਜਵਾਨ ਪੁੱਤ ਜਿਹਦੀ ਮਾਂ ਦਾ ਘਰੋਂ ਤੁਰ ਗਿਆ, ਉਹਦਾ ਕੋਈ ਹਾਲ ਨਹੀਂ ਗਾ। ਦੋ ਘਰ ਉੱਜੜ ਗਏ, ਨੂੰਹ ਆ ਉਹ ਬੇਸਬਰੀ ਬਣੀ ਬੈਠੀ ਆ, ਪੁੱਤ ਆ ਉਹ ਘਰੋਂ ਤੁਰ ਗਿਆ। ਸਬਰ ਕਾਹਦੇ ਆਸਰੇ ਕਰੇ ਮਾਂ? ਕੋਈ ਅਸਰ। ਸਾਡੀਆਂ ਸਰਕਾਰਾਂ ਗਲਤ ਆ। ਜੇ ਸਰਕਾਰਾਂ ਇਹੋ ਜਿਹਾ ਚੀਜ਼ਾਂ ਤੇ ਨੱਥ ਪਾਉਣ ਤਾਂ ਸਾਡੇ ਹੁੰਦਾ ਹੀ ਨਹੀਂ ਕੁਛ। ਕੱਲ੍ਹ ਦੇ ਹੁਣ ਕਿੰਨਾ ਉੱਥੇ ਪਿੰਡ ਧਰਨਾ ਲਾਈ ਬੈਠਾ ਵਾ, ਕੋਈ ਇਨਸਾਫ ਨਹੀਂ ਮਿਲਿਆਗਾ। ਕੋਈ ਇਨਸਾਫ ਮਿਲੇ ਤਾਂ ਫੇਰ ਹੀ ਆ। ਘਰੋਂ ਬੰਦਾ ਵੀ ਤੁਰ ਗਿਆ ਤੇ ਇਨਸਾਫ ਵੀ ਨਹੀਂ ਮਿਲ ਰਿਹਾ ਗਾ ਕੋਈ।
ਜੇ ਗੱਲ ਕਰੀਏ ਜਿਹੜਾ MLA, ਉਹ ਤੁਹਾਡੇ ਵੀ ਇਹੀ MLA ਪੈਂਦਾ, ਤੁਹਾਡਾ ਵੀ ਇਹੀ ਪੈਂਦਾ, ਤੇ ਇਹਨਾਂ ਨੂੰ ਵੀ ਬਿਲਾਸਪੁਰ ਵਾਲਾ ਪੈਂਦਾ।
ਹਾਂਜੀ, ਬਿਲਾਸਪੁਰ ਵਾਲਾ ਹੀ ਆ ਸਾਡੇ। ਹਾਂਜੀ
ਅਜੇ ਤੱਕ MLA ਦਾ ਕੋਈ ਫੋਨ ਵੀ ਨਹੀਂ ਆਇਆ, MLA ਆਪ ਵੀ ਨਹੀਂ ਦੁੱਖ ਸਾਂਝਾ ਕਰਨ ਆਇਆ। ਕਿ ਮੈਂ ਸੁਣਿਆ ਕਿ MLA ਜਿੱਥੇ ਧਰਨਾ ਲੱਗਿਆ ਉੱਥੇ ਵੀ ਨਹੀਂ ਪਹੁੰਚਿਆ।
ਹਾਂਜੀ, ਪਹੁੰਚੇ ਨਹੀਂ ਪਹੁੰਚੇਗੇ, ਨਹੀਂ ਪਹੁੰਚੇ। ਹਾਂ, ਕੋਈ ਫਿਰ ਸਾਨੂੰ MLA ਬਣਾਉਣ ਦਾ ਕੀ ਫਾਇਦਾ ਜਦੋਂ ਸਾਨੂੰ ਕੋਈ ਇਨਸਾਫ ਹੀ ਨਹੀਂ ਮਿਲ ਰਿਹਾ ਗਾ?
ਪਰ ਇਹ ਪਹੁੰਚਣਾ।
ਦੱਸੋ ਫਿਰ।
ਇਨਸਾਫ ਦੀ ਗੱਲ ਤਾਂ ਦੂਰ ਰਹਿ ਗਈ, ਉਹਨਾਂ ਨੂੰ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਖੜ੍ਹਨ ਦੀ ਲੋੜ ਸੀ, ਖੜਦਾ ਵੀ ਮੈਂ ਤੁਹਾਡੇ ਨਾਲ ਖੜਾ, ਤੁਹਾਨੂੰ ਇਨਸਾਫ ਦਿਵਾਊਂਗਾ।
ਕਿਸੇ ਪਾਸੇ ਵੀ ਨਹੀਂ, ਕੁਛ ਵੀ ਨਹੀਂ ਕਰ ਰਹੇਗੇ, ਕੋਈ ਹੰਗਾਰਾ ਹੀ ਨਹੀਂ ਦੇ ਰਿਹਾ ਕਿਸੇ ਗੱਲ 'ਚ।
ਅਸੀਂ ਤਾਂ ਬੇਵਸ ਹੋਏ ਵੇ ਹਾਂ ਅੱਜ, ਨਾ ਬੇਵਸ ਹੋਏ ਵੇ ਹਾਂ, ਇਦੋਂ ਇੱਥੇ ਕੁਛ ਨਹੀਂ ਕਰ ਸਕਦੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਸਾਡੇ ਨਾਲ ਪੂਰਾ ਨਗਰ ਹੈ, ਉਹਨਾਂ ਦੇ ਭਾਈ ਸਾਹਿਬ ਹੈ। ਕਿਸ ਤਰ੍ਹਾਂ ਮੌਤ ਹੋਈ ਹੈ ਬਾਈ ਦੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋਈ ਬਾਈ ਦਾ ਐਕਸੀਡੈਂਟ, ਕਿਵੇਂ ਹੋਇਆ?
ਬਾਈ ਇਸ ਮੂਹਰੇ ਪੁਲੀ ਸੀਗੀ, ਉਹਨੂੰ ਪਤਾ ਨਹੀਂ ਲੱਗਿਆ ਬਾਈ ਜੀ, ਅਣਗਹਿਲੀ ਨਾਲ ਹੋਈ ਆ ਜੀ। ਉੱਥੇ ਮਿੱਟੀ ਉੱਡ ਖੜੀ ਮੂਹਰੇ, ਕਦੋਂ ਨੇੜੇ ਜਾ ਵੜਿਆ, ਉਹਨੂੰ ਦਿਸਣੋਂ ਹਟ ਜਾਂਦਾ ਬਾਈ, ਮਾਰੇ ਗਏ ਤੇ ਉੱਥੇ ਹੀ ਮੌਤ ਹੋ ਗਈ ਜੀ ਥਾਂ ਤੇ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ, ਕੋਈ ਪਤਾ ਸੀ?
9, 9:15 ਦਾ ਟਾਈਮ ਹੈ ਜੀ। ਸਾਨੂੰ 9 ਕੁ ਵਜੇ ਫੋਨ ਆਇਆ ਸਾਨੂੰ, 9:15 ਦਾ ਟਾਈਮ ਆ ਬਸ ਇੱਥੇ ਜੀ। ਹਾਂਜੀ।
ਬਠਿੰਡੇ ਤੋਂ ਆ ਰਿਹਾ ਸੀ?
ਬਾਗਲੇ ਨੂੰ ਆ ਰਹੇ ਸੀਗੇ ਜੀ।
ਬਾਘੇ ਪੁਰਾਣੇ ਤੋਂ ਆ ਰਿਹਾ ਸੀ।
ਬਾਗਲੇ ਪਟਣ ਤੋਂ ਆਉਂਦੇ, ਪੱਤੋਂ ਨੂੰ ਜਾਂਦੇ ਸੀਗੇ ਜੀ।
ਪੱਤੋਂ ਨੂੰ ਜਾਂਦੇ ਸੀ।
ਹਾਂਜੀ।
ਇਹ ਇਕੱਲਾ ਹੀ ਜਾ ਰਿਹਾ ਸੀ ਬਾਈ ਦੇ ਨਾਲ ਪਰਿਵਾਰ ਸੀ?
ਨਾਲ ਸੀ ਦੋ ਜਣੇ, ਮੇਰੀ ਮਾਸੀ ਦਾ ਮੁੰਡਾ ਸੀਗਾ ਜੀ ਨਾਲ, ਉਹਦੇ ਬਹੁਤ ਸੱਟਾਂ ਜੀ। ਹਾਂਜੀ।
ਇਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਆ ਤੇ ਜਾਂ ਹਸਪਤਾਲ ਜਾ ਕੇ?
ਇਹਦੀ ਉੱਥੇ ਜਾ ਕੇ, ਇੱਥੇ ਹੀ ਮੌਤ ਹੋ ਗਈ ਜੀ, ਮਾੜੇ ਮੋਟੇ ਇੱਕ ਦੋ ਸਾਹ ਹੀ ਰਹਿ ਗਏ ਸੀ ਜੀ। ਹਾਂਜੀ।
ਜਿਹੜੀ ਗੱਡੀ ਤੋਂ ਜਾਂਦੀ ਹੈ, ਕੋਈ ਖੱਡਾ ਬਾਹਲਾ ਵੱਡਾ ਸੀ ਜਿਹੜਾ ਉਹ ਗੱਡੀ ਤੋਂ ਜਾਂਦੀ ਹੈ ਤੇ ਕੁਝ ਦਿਸਿਆ ਨਹੀਂ ਤੇ ਥੱਲੇ ਡਿੱਗ ਪੈਂਦੀ ਹੈ, ਜਾਂ ਮੂਹਰੋਂ ਕੋਈ ਚੀਜ਼ ਆਉਂਦੀ ਹੈ?
ਮੂਹਰੇ ਨਾ ਮਿੱਟੀ ਉੱਡ ਖੜੀ ਜੀ, ਕਹਿੰਦੇ ਮਿੱਟੀ ਨੂੰ ਉੱਡਣ ਦੇ ਨਾਲ ਦਿਸਿਆ ਨਹੀਂ ਇਹਨਾਂ ਨੂੰ ਤੇ ਉਹਦੇ ਵਿੱਚ ਵੱਜੀ ਗੱਡੀ ਜੀ, ਮੁੜ ਕੇ ਪਲਟੀਆਂ ਖਾ ਗਈ।
ਗੱਡੀ ਪਲਟਾ ਖਾ
ਪਲਟੀਆਂ ਖਾ ਗਈ, ਹਾਂਜੀ। ਦਿਸਣ ਕਾਰਨ ਵੀ ਦਿਸਿਆ ਨਹੀਂ ਮੂਹਰੇ, ਉੱਥੇ ਮਿੱਟੀ ਪਈ ਇਹਨਾਂ ਦੀ, ਉਹਦੀ ਲਾਈ ਪਈ ਹੈ ਜੀ ਅਣਗਹਿਲੀ ਦੇ ਨਾਲ, ਤੇ ਬਸ ਇਹਨਾਂ ਨੂੰ ਪਤਾ ਨੀ ਲੱਗਦਾ ਮਾਰੇ ਗਏ, ਬਸ ਇਹਨਾਂ ਨੇ ਪਤਾ ਆਹ ਮੂੰਹ ਚੋਂ ਨਿਕਲਿਆ ਸਭ।
ਜਿਹੜੇ ਦੋ ਮੁੰਡੇ ਹੋਰ ਸੀ ਨਾਲ, ਉਹ ਠੀਕ ਹੈ?
ਦੋਨੇ ਜਾਣੇ, ਇੱਕ ਮੇਰੀ ਮਾਸੀ ਦਾ ਮੁੰਡਾ ਜੀ, ਉਹ ਤਾਂ ਠੀਕ ਹੈ, ਸੱਟਾਂ ਉਹਦੇ ਵੀ ਬਹੁਤ ਆ ਜੀ, ਉਹ ਜਾਣੀ ਕਿ ਬੋਲਦਾ ਉਹ ਠੀਕ ਹੈ, ਉਹਦੇ ਸਿਰ 'ਚ ਸੱਟ ਉਹਦੇ ਆ, ਟਾਂਕੇ ਲੱਗਿਆ, ਜਵਾੜਾ ਟੁੱਟ ਗਿਆ ਜੀ, ਜਵਾੜੇ 'ਚ ਵੀ ਟਾਂਕੇ ਲੱਗੇ ਆ ਇਹਦੀ, ਜਾਣੀ ਕਿ ਥਾਂ ਤੇ ਮੌਤ ਹੋ ਗਈ। ਹਾਂਜੀ।
ਮੈਂ ਸੁਣਿਆ ਵਿਆਹ ਨੂੰ ਵੀ 22 ਦਿਨ ਥੋੜਾ ਟਾਈਮ ਹੀ ਹੋਇਆ ਸੀ ਜੀ।
8-9 ਮਹੀਨੇ ਹੋਇਆ ਜੀ।
8-9 ਮਹੀਨੇ।
ਹਾਂਜੀ, ਪਿਛਲੇ 8ਵੇਂ ਮਹੀਨੇ ਦੀ 8 ਤਰੀਕ, 8ਵੇਂ ਮਹੀਨੇ 'ਚ ਵਿਆਹ ਸੀਗਾ, 28 ਤਰੀਕ ਦਾ ਜੀ। 8-9 ਮਹੀਨੇ ਹੋਏ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ? ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਤਿੰਨ ਭਰਾ ਜੀ, ਮੇਰਾ ਡੈਡੀ ਹੈ, ਮੇਰੀ ਮਾਂ ਜੀ, ਮੇਰੀ ਭਰਜਾਈ ਹੈ ਜੀ।
ਇਹ ਤੁਹਾਡਾ ਭਾਈ ਤੁਹਾਡੇ ਤੋਂ ਛੋਟਾ ਸੀ?
ਇਹ ਮੇਰੇ ਤੋਂ ਹਾਂ ਸਾਰਿਆਂ ਤੋਂ ਛੋਟਾ ਜੀ।
ਸਭ ਤੋਂ ਛੋਟਾ ਸੀ।
ਹਾਂਜੀ।
ਕੀ ਲੱਗਦਾ ਜਿਹੜਾ ਹੁਣ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਸਾਰਾ ਕੁਝ ਕੰਮ ਹੋਇਆ ਜਿਹੜਾ ਇਹ?
ਹਾਂਜੀ, ਹਾਂ, ਅਣਗਹਿਲੀ ਨਾਲ ਹੋਇਆ ਜੀ, ਉਹ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਅੱਜ ਮੈਂ ਸੁਣਿਆ ਕਹਿੰਦੇ ਉੱਥੇ ਤੁਹਾਡੇ ਨਗਰ ਵੱਲੋਂ ਉੱਥੇ ਕੋਈ ਧਰਨਾ ਵੀ ਲਾਇਆ ਗਿਆ।
ਹਾਂਜੀ, ਧਰਨਾ ਵੀ ਲਾਇਆ ਗਿਆ ਜੀ। ਉਹਦੀ ਧਰਨਾ ਉਹਦੇ ਜਾਇਜ਼ ਹੀ ਲਾਇਆ ਗਿਆ ਵੀ ਕੋਈ ਨਾ ਕੋਈ ਉਹਨੂੰ ਮਿਲਣੀ ਚਾਹੀਦੀ ਹੈ ਸਜ਼ਾ ਜੀ।
ਬਣਦੀ ਆ ਸਜ਼ਾ ਦਾ ਹੱਕਦਾਰ ਤਾਂ ਹੈਗਾ।
ਉਦੋਂ ਪਹਿਲਾਂ ਵੀ ਕੋਈ ਦੋ ਚਾਂਸ ਉੱਤੇ ਹੋਏ ਆ ਜੀ, ਕਹਿੰਦੇ ਜੀ ਵੀ ਇਹਨਾਂ ਦੀ ਅਣਗਹਿਲੀ ਹੈ ਜੀ ਉਹ।
ਅੱਜ ਇੱਕ ਪਰਿਵਾਰ ਦਾ ਨੌਜਵਾਨ ਚਲਾ ਗਿਆ, ਉਹ ਵੀ ਇੱਕ ਕਬੱਡੀ ਖਿਡਾਰੀ ਸੀ, ਉਹਨਾਂ ਦਾ ਘਰ ਪੱਟਿਆ ਗਿਆ। ਕਾਰਵਾਈ ਤਾਂ ਬਣਦੀ ਬਣਦੀ ਆ। ਉਹ ਤਾਂ
ਸਾਰੀ ਉਮਰ ਨਹੀਂ ਮਿਲਣਾ ਜੀ, ਸਾਰੀ ਉਮਰ ਨਹੀਂ ਮਿਲਣਾ ਮੇਰਾ ਭਰਾ, ਸਾਰੀ ਉਮਰ ਨਹੀਂ ਸਾਨੂੰ ਮੇਰਾ ਭਰਾ ਮਿਲਣਾ ਬਈ।
ਸਹੀ ਗੱਲ ਆ।
ਐਡਾ ਵੱਡਾ ਘਾਟਾ ਅਸੀਂ ਕਿੱਥੋਂ ਪੂਰਾ ਕਰਾਂਗੇ?
ਸਹੀ ਗੱਲ ਆ, ਜਿਹੜਾ ਇੱਕ ਭਰਾ ਦਾ ਭਰਾ ਚਲਾ ਜਾਵੇ, ਕਿਸੇ ਮਾਂ ਦਾ ਪੁੱਤ ਚਲਾ ਜਾਵੇ, ਉਹਦਾ ਘਾਟਾ ਪੂਰਾ ਹੋਣ ਵਾਲਾ ਹੁੰਦਾ ਹੀ ਨਹੀਂ। ਆਪਾਂ ਜੇ ਗੱਲ ਕਰੀਏ, ਕਹਿੰਦਾ ਮੁਆਵਜ਼ਾ ਦੇ ਦਿੰਦਾ, ਮੁਆਵਜ਼ੇ ਨਾਲ ਕਿਹੜਾ ਉਹ ਕਿ ਜਿਹਦੀ ਘਾਟ ਪੂਰੀ ਹੈ, ਭਰਾ ਦੀ ਪੂਰੀ ਹੋ ਜੂ।
ਜੀ ਉਹਦੇ ਬਰਾਬਰ ਬਣਾ ਪੈਸੇ ਤੋਂ ਸਾਨੂੰ ਤਾਂ ਵੀ ਨਹੀਂ ਘਾਟ ਪੂਰੀ ਹੋਣੀ।
ਕਿਵੇਂ ਦੇਖੋਗੇ ਤੁਸੀਂ ਜਿਹੜਾ ਦੱਸਿਆ ਜਾ ਰਿਹਾ ਕਿ ਇੱਕ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਇਹ ਕੰਮ ਹੋਇਆ? ਆਮ ਤੌਰ ਤੇ ਵੇਹਣਿਆ ਵੀ ਜੇ ਠੇਕੇਦਾਰ ਆ, ਇਹ ਕੰਮ ਇੱਥੇ ਨਹੀਂਗਾ, ਕਾਫੀ ਥਾਈਂ ਵੇਹਣਿਆ ਵੀ ਅਧੂਰਾ ਛੱਡ ਜਾਂਦੇ ਆ। ਜਦੋਂ ਇਹੋ ਜਿਹੇ ਨੌਜਵਾਨਾਂ ਦੀਆਂ ਮੌਤਾਂ ਚੱਲੀਆਂ ਜਾਂਦੀਆਂ ਤੇ ਉਦੋਂ ਇਹ ਮਾਫੀਆਂ ਮੰਗਣ ਤੇ ਆ ਜਾਂਦੇ ਆ ਵੀ ਸਾਨੂੰ ਮਾਫ ਕਰ ਦਿਓ। ਕੀ ਇਹ ਮਾਫ ਕਰਨ ਦੇ ਯੋਗ ਹੈ ਹੁੰਦੇ ਆ ਇਹ?
ਨਹੀਂ ਜੀ, ਮਾਫ ਕਰਨ ਦੇ ਤਾਂ ਕਾਹਦੇ ਯੋਗ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਜੀ ਆਓ ਅੱਗੇ ਤੁਸੀਂ ਬਾਈ ਜੀ ਉਰੇ ਆ ਜਾਓ। ਤੁਹਾਡਾ ਇੱਥੋਂ ਦਾ ਐਮਐਲਏ ਕੌਣ ਹੈ?
ਮਨਜੀਤ ਸਿੰਘ ਬਿਲਾਸਪੁਰ ਹੈ।
ਬਿਲਾਸਪੁਰ।
ਹਾਂਜੀ।
ਉਹ ਕਿਹੜੀ ਪਾਰਟੀ ਦਾ?
ਆਮ ਆਦਮੀ ਪਾਰਟੀ ਸਰਕਾਰ ਦੇ ਹੀ ਹੈ ਜੀ।
ਆਮ ਆਦਮੀ ਪਾਰਟੀ ਦਾ। ਹੁਣ ਤੁਸੀਂ ਉਹਦੇ ਕੋਲੇ ਗਏ ਨਹੀਂ, ਇਸ ਗੱਲ ਦਾ ਜ਼ਿਕਰ ਨਹੀਂ ਕਰਿਆ ਵੀ ਆਹ ਵੇਖੋ, ਇੱਕ ਤੁਹਾਡੀ ਸਰਕਾਰ ਦੇ ਵਿੱਚ ਜਿਹੜੇ ਠੇਕੇਦਾਰ ਆ ਉਹਨਾਂ ਦੀ ਅਣਗਹਿਲੀਆਂ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ?
ਦੇਖੋ ਜੀ, ਸਰਕਾਰ ਨੂੰ ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਹਲਕੇ ਦੇ ਵਿੱਚ ਕੀ ਕੰਮ ਚੱਲ ਰਹੇ ਆ, ਕਿੰਨਾਂ ਦੀਆਂ ਅਣਗਹਿਲੀਆਂ, ਉਹਨਾਂ ਦੀ ਰਹਿਮ ਰਮਾਈ ਨਾਲ ਹੀ ਹੋ ਰਹੇ ਆ ਕੰਮ ਜਿਹੜੇ ਹੋ ਰਹੇ ਆ। ਵੀ ਉਹਨਾਂ ਨੂੰ ਆਪ ਖੁਦ ਨੂੰ ਚਾਹੀਦਾ, ਉਹਨਾਂ ਨੂੰ ਤਾਂ ਆਪ ਆਉਣਾ ਚਾਹੀਦਾ ਵੀ ਹਾਂ ਭਾਈ, ਮੈਨੂੰ ਐਡੇ ਮਾਰਜਨ ਦੇ ਨਾਲ ਪਿੰਡਾਂ ਨੇ ਵੋਟਾਂ ਪਾ ਕੇ ਜਿਤਾਇਆ ਹੈ। ਦੂਸਰੀ ਵਾਰ ਬਣਿਆ ਜੀ।
ਇੱਕ ਗੱਲ ਤੁਹਾਡੇ ਨਾਲ ਅਸੀਂ ਵੀ ਗੱਲ ਸਹੀ ਹੈ ਤੁਹਾਡੀ, ਆਮ ਆਦਮੀ ਪਾਰਟੀ ਨੂੰ ਤਾਂ ਬੜੀ ਲੀਡ ਦੇ ਨਾਲ ਲੋਕਾਂ ਨੇ ਜਿਤਾਇਆ ਸੀ।
92 ਸੀਟਾਂ ਦਿੱਤੀਆਂ ਜੀ।
92 ਨਹੀਂ, ਉਦੋਂ ਬਾਅਦ ਵੀ ਚਲੋ ਦੇਤੀਆਂ, ਜਿਮਨੀ ਚੋਣਾਂ ਹੋਈਆਂ, ਪਰ ਜਿਹੜੇ ਹਿਸਾਬ ਨਾਲ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ ਸੀ, ਇਹ ਲੋਕਾਂ ਦੀ ਉਮੀਦਾਂ ਤੇ ਖਰੇ ਨਹੀਂ ਉਤਰੇ ਉਸ ਹਿਸਾਬ ਨਾਲ।
ਆ ਦੋ ਹੋਰ ਉਦੋਂ ਬਾਅਦ ਚ ਮਿਲ ਗਈਆਂ। ਨਹੀਂ ਉਤਰਦੇ ਰਹੇ ਜੀ ਅਜੇ ਤੱਕ। ਦੇਖੋ ਆਪ ਇਹ ਐਮਐਲਏ ਨੂੰ ਦੂਜੀ ਵਾਰ ਬਣਾਇਆ ਜੀ ਇੱਥੇ, ਪਰ ਫਿਰ ਵੀ ਹੁਣ ਪਹਿਲਾਂ ਤਾਂ ਪਿਛਲੀ ਵਾਰੀ ਤਾਂ ਕਹਿ ਦਿੰਦੇ ਆ ਵੀ ਪਾਰਟੀ ਹੈ ਨਹੀਂ ਸੀ, ਦੂਜੀ ਪਾਰਟੀ ਦੀ ਸਰਕਾਰ ਸੀਗੀ। ਹੁਣ ਤਾਂ ਇਹਨਾਂ ਦੀ ਖੁਦ ਦੀ ਸਰਕਾਰ, ਹੁਣ ਤਾਂ ਐਮਐਲਏ ਸਾਹਿਬ ਨੂੰ ਖੁਦ ਪਹੁੰਚਣਾ ਚਾਹੀਦਾ ਘਰੇ ਸਾਡੇ ਕੋਲ ਇੱਥੇ, ਵੀ ਆ ਕੇ ਪਤਾ ਲਵੇ ਵੀ ਕੀ ਗੱਲ ਹੋਈ ਆ ਕੀ ਨਹੀਂ, ਵੀ ਮੈਂ ਤੁਹਾਡੇ ਨਾਲ ਖੜ੍ਹੇ ਆ।
ਖੁਦ ਦੀ ਸਰਕਾਰ।
ਪਰ ਹਜੇ ਤੱਕ ਕੋਈ ਆਇਆ ਨਹੀਂ।
ਇਹ ਰਾਤ ਦੀ 9 ਵਜੇ ਦੀ ਘਟਨਾ ਘਟੀ ਹੋਈ ਹੈ, ਪਰਸੋਂ ਦੀ, ਕੱਲ ਸਾਰੀ ਗਈ ਜੇ 12 12 ਦੋਨਾ 24, 24 ਘੰਟੇ ਵਾਂਗੂ ਹੋ ਗਿਆ ਤੇ ਅਜੇ ਤੱਕ ਐਮਐਲਏ ਦਾ ਕੋਈ ਫੋਨ ਜਾਂ ਉਹਦਾ ਪੀਏ ਦਾ ਫੋਨ ਜਾਂ ਉਹਦਾ ਕੋਈ ਸਹਿਯੋਗੀ ਕੋਈ ਆਇਆ?
ਕੱਲ੍ਹ ਪਰਸੋਂ ਰਾਤ ਦੀ। ਹਾਂਜੀ, ਕੱਲ੍ਹ ਸਾਰੀ ਦਿਹਾੜੀ ਲੰਘ ਗਈ। ਹਾਂਜੀ ਹਾਂਜੀ ਹਾਂਜੀ। ਆਹ ਦੇਖ ਲਓ ਆ ਬੱਚੇ,
ਕੋਈ ਨਹੀਂ ਆਇਆ ਸਰ ਜੀ, ਕਿਸੇ ਨੇ ਬਾਤ ਨਹੀਂ ਪੁੱਛੀ ਸਾਡੀ ਜੀ।
ਵੇਖੋ, ਜਦੋਂ ਇਹਨਾਂ ਲੋਕਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਡੇ ਜਿਹੜੇ ਘਰਾਂ ਦੇ ਗੇੜੇ ਮਾਰ-ਮਾਰ ਕੇ ਥਾਂ ਨੀਵੀਂ ਕਰ ਦਿੰਦੇ ਆ, ਅਸੀਂ ਤੁਹਾਡੇ ਮਸੀਹੇ ਆ। ਇਹ ਲੱਗਦਾ ਵੀ ਸਾਡੇ ਮਸੀਹੇ ਹੋਣਗੇ?
ਆਹ ਪਤਾ ਲੱਗੀ ਜਾਂਦਾ ਜੀ ਹੁਣ ਵਾਲੀ ਕਾਰਵਾਈਆਂ ਆਹ ਦੇਖ ਕੇ ਚੀਜ਼ ਵੀ ਇੱਕ ਨੌਜਵਾਨ ਕਬੱਡੀ ਖਿਡਾਰੀ ਆ ਮੁੰਡਾ ਪਿੰਡ ਵਧੀਆ, ਵੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ, ਤੇ ਉਹਦਾ ਪਤਾ ਕਿਹਨੂੰ ਨਹੀਂ ਲੱਗਦਾ। ਹੁਣ ਤਾਂ ਪੂਰੇ ਹੁਣ ਤੁਸੀਂ ਕਿੱਡੀ ਦੂਰੋਂ ਚੱਲ ਕੇ ਆ ਗਏ ਆ, ਤੁਹਾਨੂੰ ਵੀ ਪਿੰਡ ਦਿਸਦਾ ਹੀ ਆ, ਉਹਨਾਂ ਦੇ ਵੀ ਹਲਕੇ ਦਾ ਪਿੰਡ ਆ, ਉਹਨਾਂ ਨੂੰ ਵੀ ਰੌਂਤਾ ਪਿੰਡ ਦੀਂਦਾ ਜੀ।
ਉਹਨਾਂ ਦਾ ਤਾਂ ਇੱਥੇ ਹੀ ਆ, ਨੇੜੇ ਹੀ ਆ। ਜੇਕਰ ਸਾਡੇ ਅਸੀਂ ਮੀਡੀਆ ਵਾਲੇ ਨਿਹਾਲ ਸਿੰਘ ਵਾਲੇ, ਜੇ ਅਸੀਂ ਮੀਡੀਆ ਵਾਲੇ ਪਹੁੰਚ ਜਾਂਦੇ ਆ 100-100 ਕਿਲੋਮੀਟਰ ਤੇ ਸਾਨੂੰ ਪਤਾ ਲੱਗ ਜਾਂਦਾ, ਅਸੀਂ ਜਾ ਵੜਦੇ ਆ।
ਆਹ ਨਿਹਾਲ ਸਿੰਘ ਵਾਲੇ ਹੀ ਰਹਿੰਦੇ ਆ ਜੀ ਇੱਥੇ।
ਤੇ ਇਹਨਾਂ ਦਾ ਤਾਂ ਨੇੜੇ ਹੀ ਆ, ਇਹਨਾਂ ਦਾ ਆਪਣਾ ਹੱਕ ਬਣਦਾ, ਇਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ।
ਹਾਂਜੀ ਹਾਂਜੀ
ਇਹਨਾਂ ਦੀ ਤਾਂ ਜ਼ਿੰਮੇਵਾਰੀ ਬਣਦੀ ਆ, ਇਸ ਨਗਰ ਦੇ ਸਿਰ ਤੇ ਹੀ ਇਹ ਐਮਐਲਏ ਬਣੇ ਸੀ ਨਾ।
ਹਾਂਜੀ। ਨਗਰਾਂ ਨੇ ਵੋਟਾਂ ਪਾ ਕੇ ਬਣਾਇਆ, ਕਿਹੜਾ ਊਂ ਬਣੇ ਆ, ਆਪਦੇ ਆਪ ਤਾਂ ਬਣ ਨਹੀਂ ਸਕਦੇ ਗੇ। ਵੱਡੇ ਮਾਰਜਨ ਨਾਲ ਬਣਾਏ ਆ, ਨਾਲੇ ਕੋਈ ਛੋਟਾ ਮਾਰਜਨ ਨਹੀਂ ਵੀ ਅਗਲਾ ਕਹਿੰਦਾ ਵੀ 35-40 ਹਜ਼ਾਰ ਰੁਪਏ ਹਜ਼ਾਰ ਵੋਟ ਦਾ ਮਾਰਜਨ ਆ ਜਿੰਨਾ ਜਿੱਥੋਂ ਇਹ ਜਿੱਤੇ ਆ ਹਲਕੇ 'ਚ।
ਵੀ ਥੋੜੀ ਕਣੀ ਹੈ ਨਹੀਂ ਵੀ ਸਾਰਾ ਸੰਯੋਗ ਦੇ ਨਾਲ ਹੀ, ਤੇ ਉਹਨਾਂ ਨੂੰ ਵੀ ਸੰਯੋਗ ਕਰਨਾ ਚਾਹੀਦਾ ਆ ਕੇ ਆਪਦੇ ਵੋਟਰਾਂ ਦਾ।
ਕਰਨਾ ਚਾਹੀਦਾ।
ਹਾਂਜੀ।
ਇੱਕ ਕਬੱਡੀ ਖਿਡਾਰੀ ਹੈ, ਕਬੱਡੀ ਖਿਡਾਰੀ ਵੇਖੋ ਪੂਰੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਦਾ, ਪਹਿਲਾਂ ਤਾਂ ਪੰਜਾਬ ਦਾ ਕਰਦਾ, ਫਿਰ ਜ਼ਿਲ੍ਹਾ ਆਉਂਦਾ, ਫਿਰ ਪਿੰਡ ਆਉਂਦਾ, ਪਿੰਡ ਦਾ ਨਾਂ ਰੋਸ਼ਨ ਕਰਦਾ। ਅੱਜ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਆ, ਜਿਹਦਾ ਪਿੰਡ ਦਾ ਵੀ ਅੱਜ ਪੂਰਾ ਜਿਵੇਂ ਕਹਿੰਦੇ ਆਪਾਂ ਤਵਾ ਬੰਦ ਹੋ ਗਿਆ, ਰੋਟੀ ਖਾਣਾ ਸਾਰ ਪਿੰਡ ਦਾ ਕਹਿੰਦਾ ਵੀ ਚੁੱਲ੍ਹੇ ਬੰਦ ਹੋ ਗਏ ਅੱਜ, ਤੇ ਇਹਨਾਂ ਲੀਡਰਾਂ ਦੇ ਅਜੇ ਤੱਕ ਕੰਨੀ ਜੂਨੀ ਸਰਕੀ।
ਦੇਖੋ ਜੀ, ਨੌਜਵਾਨ ਬੱਚਾ ਜਦੋਂ ਘਰਾਂ ਪਿੰਡ ਦਾ ਮਰ ਜੇ ਨਾ, ਉਹ ਚੁੱਲ੍ਹੇ ਆਟੋਮੈਟਿਕ ਹੀ ਬੰਦ ਹੋ ਜਾਂਦੇ ਆ ਜੀ। ਹਰੇਕ ਕਿਸੇ ਦਾ ਖਾਣ ਨੂੰ ਕੁਛ ਜੀ ਨਹੀਂ ਕਰਦਾਗਾ, ਕਿਉਂ ਐਡੀ ਕਹਿਰ ਦੀ ਮੌਤ ਆ। ਕੋਈ ਬੁੱਢਾ ਠੇਰਾ ਹੋਵੇ ਤਾਂ ਤਾਂ ਵੀ ਮੰਨ ਲਈਏ, ਹੁਣ ਨੌਜਵਾਨ ਕੋਈ 35 ਸਾਲ ਦੀ ਕੋਈ ਉਮਰ ਥੋੜ੍ਹੋ ਆ ਬੰਦੇ ਦੀ ਜੀ। ਦੇਖ ਇਹ ਚੀਜ਼ ਆ ਜਾਂਦੀ ਆ ਉੱਥੇ, ਪਰ ਸਰਕਾਰਾਂ ਸੁੱਤੀਆਂ ਹੀ ਆ ਜੀ, ਦੇਖ ਲਓ ਜਿਹੜੀਆਂ ਮਰਜ਼ੀ।
ਪਰ ਇਹ ਆਪ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਵੀ ਜਦੋਂ ਸਾਡੇ ਐਮਐਲਏ ਮੰਤਰੀ ਘਰਾਂ 'ਚ ਪਿੰਡਾਂ 'ਚ ਆਉਣਗੇ ਤੇ ਇਹਨਾਂ ਨੂੰ ਸਵਾਲ ਜਵਾਬ ਕਰਿਓ। ਹੁਣ 2027 ਆ ਰਹੇ ਅੱਗੇ, ਇੱਕ ਨੌਜਵਾਨ ਸਾਡਾ ਜਿਹੜਾ ਸਟਾਰ ਸੀ, ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕਰ ਰਿਹਾ, ਕਬੱਡੀ ਖਿਡਾਰੀ ਦੀ ਜਿਹੜੀ ਐਕਸੀਡੈਂਟ ਦੌਰਾਨ ਮੌਤ ਹੋ ਜਾਂਦੀ ਹੈ। ਜਦੋਂ ਹੁਣ ਇਲੈਕਸ਼ਨ ਵੇਲੇ ਵੋਟਾਂ ਲੈਣ ਆਉਣਗੇ, ਇਹਨਾਂ ਨੂੰ ਘੇਰ ਕੇ ਸਵਾਲ ਕਰੋਗੇ ਤੁਸੀਂ, ਪੁੱਛੋਗੇ?
ਉਹ ਜਿਹੜੇ ਮੂਹਰਲੇ ਚਮਚੇ ਹੁੰਦੇ ਕਿੱਥੇ ਪੁੱਛਣ ਦਿੰਦੇ ਆ? ਮੂਹਰਲੇ ਚਮਚੇ ਨਹੀਂ ਨਾ ਪੁੱਛਣ ਦਿੰਦੇ, ਜਿਹੜੇ ਮੂਹਰਲੇ ਉਹਨਾਂ ਦੀ ਝੋਲੀ ਚੱਕ ਹੁੰਦੇ ਆ। ਜੇ ਤਾਂ ਉਹ ਪਿੰਡ ਦੇ ਸਹਿਯੋਗ ਨਾਲ, ਹੁਣ ਪਿੰਡ ਦੇ ਸਹਿਯੋਗ 'ਚ ਤਿੰਨ ਤਿੰਨ ਚਾਰ ਚਾਰ ਪਾਰਟੀਆਂ ਦੇ ਬੰਦੇ ਹੁੰਦੇ ਆ, ਉਹ ਕਿੱਥੇ ਸਹਿਯੋਗ ਕਹਿੰਦੇ ਨਹੀਂ ਯਾਰ ਨਹੀਂ ਤੂੰ ਨਹੀਂ ਬੋਲਣਾ, ਨਹੀਂ ਆਪ ਤੇਰਾ ਕੰਮ ਕਰਾਂ। ਉਦੋਂ ਵੋਟਾਂ ਲੈਣ ਵੇਲੇ ਤਾਂ ਸਾਰੇ ਕਹਿੰਦੇ ਅਸੀਂ ਕੰਮ ਤਾਂ ਕਰਾਵਾਂਗੇ, ਮੁੜ ਕੇ ਫਿਰ ਜੇ ਝੱਗਾ ਚੱਕ ਜਾਂਦੇ ਇਹ, ਮੁੜ ਕੇ ਕਿਹੜਾ ਪੁੱਛਦਾ।
ਜੀ, ਇਹ ਬਾਪੂ ਜੀ ਇਹਨਾਂ ਦੀ, ਇਹਨਾਂ ਨੂੰ ਕੀ ਪ੍ਰੋਬਲਮ ਬਾਪੂ ਜੀ ਨੂੰ?
ਹਾਂਜੀ।
ਇਹਨਾਂ ਦੇ ਲੈਂਜ ਪਿਆ ਜੀ, ਇੱਕ ਅੱਖ ਦੀ ਨਿਗਾਹ ਨਹੀਂ ਬਣੀ ਤੇ ਇੱਕ ਦੀ ਬਣੀ ਥੋੜੀ ਘਾਟਾ ਨਿਗਾਹ ਜੀ, ਬਸ ਕਮਜ਼ੋਰ ਜਿਹਾ ਕਰਕੇ ਪਤਾ ਨਹੀਂ ਲੱਗਦਾ ਜੀ। ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਮੰਜੇ ਤੇ ਬੈਠਿਆਂ ਨੂੰ?
ਇਹਨਾਂ ਨੂੰ ਹੋ ਗਏ 4-5 ਸਾਲ ਜੀ।
4-5 ਸਾਲ।
ਹਾਂਜੀ।
ਜੀ ਵੇਖੋ ਜੀ, ਪਿਤਾ ਵੀ ਇਹਨਾਂ ਦੇ ਢਿੱਲੇ ਬੈਠੇ ਨੇ ਜੇ ਗੱਲ ਕਰੀਏ ਤਾਂ ਹਨਾ, ਤੇ ਇੱਕ ਉਧਰ ਜਵਾਨ ਚਲਾ ਗਿਆ ਤੁਹਾਡਾ ਗੱਭਰੂ ਜਵਾਨ ਪਿੰਡ ਦਾ, ਤੇ ਕਿਵੇਂ ਲੱਗੂਗਾ ਤੁਹਾਨੂੰ?
ਦੇਖੋ ਜੀ, ਹੁਣ ਸਾਰਿਆਂ ਨੂੰ ਦਿਸੀ ਜਾਂਦਾ ਹੁਣ ਇਹਦੇ 'ਚ ਕੀ ਹੈ, ਜਦੋਂ ਸਭ ਕੁਝ ਹੀ ਬੰਦ ਹੋ ਗਿਆ, ਹੁਣ ਬਾਪੂ ਦੇ ਸਿਰ ਤੇ ਕੌਣ ਰਹਿ ਗਿਆ ਹੁਣ? ਜਦੋਂ ਐਡਾ ਸਹਾਰਾ ਹੀ ਉੱਡ ਗਿਆ ਇੱਕ ਸਿਰ ਦੇ ਉੱਤੋਂ, ਤੇ ਦੂਜੇ ਭਰਾਵਾਂ ਦੇ ਸਿਰ ਤੇ ਵੀ ਕੀ ਹੁਣ ਆਹ ਦੇਖ ਆ ਬੈਠੇ ਦੇਖੀ ਜਾਂਦੇ ਆ ਤੁਸੀਂ, ਦੇਖ ਲਓ ਬਾਪੂ ਦੀ ਹਾਲਾਤ ਹੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਦੇ ਆ।
ਕੈਮਰਾ ਮੈਨੂੰ ਕਹਿੰਦਾ ਇਹ ਜਿਹੜਾ ਮੁੰਡਾ ਕਬੱਡੀ ਖਿਡਾਰੀ ਦੀ ਐਕਸੀਡੈਂਟ 'ਚ ਮੌਤ ਹੋਈ ਹੈ, ਇਹ ਉਹਨਾਂ ਦੇ ਫਾਦਰ ਸਾਹਿਬ ਆ ਵਿਚਾਰੇ ਮੰਜੇ ਤੇ ਪਏ ਆ। ਤੇ ਜੀ ਇਹ ਕਿੱਡਾ ਕੁ ਕਿਸਾਨ ਆ ਬਾਈ, ਕਿੰਨੀ ਕੁ ਪੈਲੀ ਪੂਲੀ ਇਹਨਾਂ ਕੋਲ?
ਆ ਬਾਈ ਨੂੰ ਪਤਾ।
ਥੋੜ੍ਹਾ ਜਿਹਾ 2-1.5 ਕਿੱਲਾ ਪੈਲੀ ਦਾ ਜੀ।
ਛੋਟਾ ਹੀ ਹੈ ਕਿਸਾਨ ਹਨਾ, ਫਿਰ ਤਾਂ ਇਸ ਪਰਿਵਾਰ ਦੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਹੈ, ਚਾਹੇ ਐਮਐਲਏ ਆਪਦੇ ਫੰਡ ਚੋਂ ਕਰੇ, ਚਾਹੇ ਸਰਕਾਰ ਨੂੰ ਕਵੇ।
ਸਰਕਾਰ ਨੂੰ ਕਹਿ ਕੇ ਕਰਾਵੇ ਜੀ, ਆਪ ਤਾਂ ਚੱਲ ਕਿੰਨੇ ਕਰ ਦੇਣਗੇ, ਸਰਕਾਰ ਨੂੰ ਕਵੇ, ਕੋਈ ਬਹੁਤ ਵੱਡੀ ਮਦਦ ਹੋਣੀ ਚਾਹੀਦੀ ਹੈ। ਜਦੋਂ ਹੈ ਨਹੀਂ ਕੁਛ ਹਜੇ ਖਰਚਾ ਵਰਚਾ ਸਭ ਕੁਛ ਆ, ਤੁਸੀਂ ਬਾਪੂ ਜੀ ਦੇਖ ਲਿਆ, ਫਿਰ ਆ ਬ੍ਰਦਰ ਨੂੰ ਦੇਖਦੇ ਆ ਤੁਸੀਂ ਕਿਸ ਤਰ੍ਹਾਂ ਦੀ ਆ, ਹੁਣ ਹਾਲਾਤ ਮਾੜੇ ਚੱਲ ਰਹੇ ਆ ਉਹਦੇ 'ਚ ਵੀ ਪੈਲੀ ਵੀ ਹੈ ਨਹੀਂ, ਕੁਛ ਵੀ ਨਹੀਂ, ਪੈਲੀ ਦਾ ਕੀ ਹੋ ਸਕਦਾ।
ਅੱਜ ਜੇ ਗੱਲ ਕਰੀਏ, ਦੋ ਘਰ ਪੱਟਤੇ ਇਹਨਾਂ ਨੇ, ਦੋ ਘਰ ਬਰਬਾਦ ਕਰਤੇ। ਇੱਕ ਨਵਾਂ ਵਿਆਹ ਹੋਇਆ ਸੀ ਗੁੱਡੀ ਦਾ, ਉਹਨਾਂ ਦਾ ਘਰ ਵੀ ਬਰਬਾਦ ਕਰਤਾ, ਇੱਕ ਇਹਨਾਂ ਦਾ ਘਰ, ਦੋ ਦੋ ਘਰ ਪੱਟਤੇ ਇਹਨਾਂ ਨੇ ਤਾਂ।
ਹਾਂਜੀ, ਦੋ ਘਰ ਬਰਬਾਦ ਹੋ ਗਏ ਜੀ, ਹੁਣ ਕੀ ਹੋਣਾ ਸੀਗਾ। ਤੇ ਪਰ ਸਰਕਾਰਾਂ ਦੇ ਹਜੇ ਤੱਕ ਜੂੰ ਨਹੀਂ ਸਰਕਰੀ ਸਿਰ ਤੇ। ਕਿਸੇ ਵੀ ਸਰਕਾਰ, ਚਾਹੇ ਮੰਤਰੀ ਚਾਹੇ ਐਮਐਲਏ, ਕੋਈ ਨਾ ਕੋਈ ਤਾਂ ਪਹੁੰਚਣਾ ਚਾਹੀਦਾ ਸੀ। 36 ਘੰਟੇ ਹੋ ਚੱਲੇ ਉਸ ਚੀਜ਼ ਨੂੰ ਕਾਰਵਾਈ ਹੋਈ ਨੂੰ, ਹਜੇ ਤੱਕ ਕੋਈ ਨਹੀਂ ਆਪ ਪਹੁੰਚਿਆ ਜੀ।
ਜਿਹੜਾ ਅੱਜ ਤੁਸੀਂ ਧਰਨਾ ਲਾਇਆ, ਫਿਰ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਲਾਇਆ ਵੀ ਆਹ ਕੁਝ ਹੋਣਾ ਚਾਹੀਦਾ, ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹ ਧਰਨਾ ਲੱਗਿਆ ਵਾ। ਠੇਕੇਦਾਰ ਤੇ ਸਰਕਾਰ ਵੱਲੋਂ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਤੇ ਪਰ ਜੇ ਆਪਾਂ ਮੁਆਵਜ਼ੇ ਦੀ ਵੀ ਗੱਲ ਕਰੀਏ, ਇਹਨਾਂ ਨੂੰ ਪੈਸਾ ਬਰਾਬਰ ਵੀ ਤੋਲਿਆ ਜਾਵੇ, ਪਰ ਉਹ ਮੁੰਡੇ ਦੇ
ਨਹੀਂ, ਉਹ ਤਾਂ ਕਹਿੰਦੇ ਜੇ 2 ਕਰੋੜ ਦੇ ਦਿਓ ਚਾਹੇ 10 ਕਰੋੜ ਦੇ ਦਿਓ, ਜਿਹੜੀ ਘਾਟ ਆ ਉਹ ਤਾਂ ਨਹੀਂ ਨਾ ਪੂਰੀ ਹੁੰਦੀ।
ਹਾਂ ਕੋਈ ਨਹੀਂ, ਨਹੀਂ ਹੁੰਦੀ,
ਉਹ ਨਹੀਂ ਪੂਰੀ ਹੁੰਦੀ, ਪੈਸੇ ਨਾਲ ਕਦੇ ਬੰਦੇ ਦੀ ਘਾਟ ਨਹੀਂ ਪੂਰੀ ਹੁੰਦੀ ਹੁੰਦੀ।
ਨਹੀਂ ਹੁੰਦੀ ਜੀ, ਨਹੀਂ।
ਤੇ ਜੇ ਇੱਕ ਮੈਂ ਗੱਲ ਹੋਰ ਕਰਾਂ, ਜਿਵੇਂ ਪ੍ਰਸ਼ਾਸਨ ਕਹਿ ਦਿੰਦਾ ਵੀ ਕਾਰਵਾਈ ਕਰਾਉਣੀ ਆ ਤਾਂ ਅਸੀਂ ਕਾਰਵਾਈ ਕਰਨ ਨੂੰ ਤਿਆਰ ਆ, ਨਾਂ ਲਿਖਾਓ, ਠੇਕੇਦਾਰ ਤੇ ਕਾਰਵਾਈ ਕਰ ਦਿੰਦੇ ਆ, ਕੀ ਤੁਹਾਨੂੰ ਉਹਦੇ ਨਾਲ ਸਹਿਮਤੀ ਹੋਊਗੀ ਜੇ ਉਹ ਠੇਕੇਦਾਰ ਤੇ ਕਾਰਵਾਈ ਕਹਿੰਦੇ ਆ ਤਾਂ ਅਸੀਂ ਕਰਨ ਨੂੰ ਤਿਆਰ ਆ?
ਕਾਰਵਾਈ ਕਰਕੇ ਦਿਖਾਉਣ ਜੀ, ਫੇਰ ਹੀ ਪਤਾ ਲੱਗੂਗਾ।
ਨਹੀਂ, ਆਮ ਤੌਰ ਤੇ ਨਾ ਪ੍ਰਸ਼ਾਸਨ ਵੀ ਨਿਕਲਣ ਨੂੰ ਫਿਰਦਾ ਹੁੰਦਾ ਵਿੱਚੋਂ ਵੀ ਕਰ ਦਿੰਦੇ ਆ ਕਾਰਵਾਈ, ਅਸੀਂ ਕਾਰਵਾਈ ਕਰ ਦੇਣਗੇ, ਮੁੜ ਕੇ ਇਹ ਪਰਿਵਾਰ ਅਦਾਲਤਾਂ ਦੇ ਚੱਕਰ ਕੱਢਦਾ ਰਹਿੰਦਾ, ਇਨਸਾਫ ਫੇਰ ਵੀ ਨਹੀਂ ਮਿਲਦਾ ਪਰਿਵਾਰ ਨੂੰ।
ਨਹੀਂ ਮਿਲਦਾ ਜੀ ਫਿਰ।
ਪਰ ਜੇ ਗੱਲ ਕਰਕੇ ਮੁਆਵਜ਼ੇ ਦੀ, ਤੇ ਨਾਲ ਮੁਆਵਜ਼ਾ ਵੀ ਮਿਲਣਾ ਚਾਹੀਦਾ, ਨਾਲ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਦੋਨੇ ਤੁਸੀਂ ਚਾਹੁੰਦੇ ਦੋਨੇ ਹੋਣੀ ਚਾਹੀਦੀ ਹੈ।
ਦੋਨੇ ਚੀਜ਼ਾਂ ਹੋਣੀਆਂ ਚਾਹੀਦੀਆਂ ਜੀ। ਠੇਕੇਦਾਰ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਘਰਦਿਆਂ ਨੂੰ ਬਣਦਾ ਮੁਆਵਜ਼ਾ ਵੀ ਮਿਲਣਾ ਚਾਹੀਦਾ ਤੇ ਸਰਕਾਰ ਨੂੰ ਇਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਆ ਤੇ ਉਹਦੇ ਤੇ ਕਾਰਵਾਈ ਦੇ ਵਿੱਚ ਮਦਦ ਕਰਨ ਇਹਨਾਂ ਦੀ।
ਜਿਹੜਾ ਰੋਡ ਪਿਆ ਅਧੂਰਾ ਉਹ ਵੀ ਕੰਪਲੀਟ ਹੋਣਾ ਚਾਹੀਦਾ। ਅੱਜ ਇਹ ਨੌਜਵਾਨ ਚਲਾ ਗਿਆ, ਕੱਲ੍ਹ ਨੂੰ ਕਿਸੇ ਦੀ ਹੋਰ ਨੂੰ ਜਾਣ ਜਾਵੇ,
ਹਾਂਜੀ ਹਾਂਜੀ ਹਾਂਜੀ, ਚੱਲਣਾ ਚਾਹੀਦਾ ਰੋਡ ਜੀ।
ਉਹ ਰੋਡ ਵੀ ਕੰਪਲੀਟ ਹੋਣਾ ਚਾਹੀਦਾ। ਨਾਲ ਤੁਹਾਡੀ ਇਹ ਵੀ ਸ਼ਰਤ ਆ ਉੱਥੇ।
ਹਾਂਜੀ ਹਾਂਜੀ, ਰੋਡ ਵੀ ਆਪ ਛੇਤੀ ਛੇਤੀ ਪੂਰਾ ਕਰਨ ਉਹਨੂੰ, ਜਿੱਥੇ ਖੱਡੇ ਆ ਕਿਤੇ ਵੀ ਸਾਰੀਆਂ ਚੀਜ਼ਾਂ ਦੀ ਪੂਰਤੀ ਕਰਕੇ ਵਧੀਆ ਸਾਫ ਸੁਥਰਾ ਰੋਡ ਨੂੰ ਬਣਾਉਣ। ਵੀ ਇਹੀ ਕਾਰਵਾਈ ਆ ਸਾਡੀ ਤਾਂ, ਵੀ ਇਹਨਾਂ ਦੇ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ, ਨਾਲ ਸਰਕਾਰ ਨੂੰ ਮੁਆਵਜ਼ੇ ਦੀ ਵੀ ਮਦਦ ਕਰਨੀ ਚਾਹੀਦੀ ਆ ਤੇ ਠੇਕੇਦਾਰ ਤੇ ਬਣਦੀ ਕਾਰਵਾਈ ਵੀ ਕਰਨੀ ਚਾਹੀਦੀ।
ਬਾਪੂ, ਜਦੋਂ ਐਕਸੀਡੈਂਟ ਹੋਇਆ ਤੇ ਘਰੇ ਫਿਰ ਫੋਨ ਆਇਆ, ਕਿਹਨੇ ਦੱਸਿਆ ਸੀ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਆਪਣੇ ਦਾ?
ਲੰਬਰਦਾਰ ਨੇ ਦੱਸਿਆ।
ਹਾਂਜੀ,
ਲੰਬਰਦਾਰ ਨੇ ਕੋਈ ਗੱਲ ਸੁਣੀ ਹੋਊ।
ਲੰਬੜਦਾਰ ਦਾ ਫੋਨ ਆਇਆ ਸੀਗਾ ਜੀ।
ਅੱਛਾ, ਨੰਬਰਦਾਰ ਦਾ ਫੋਨ ਆਇਆ ਸੀ, ਕੀ ਕਹਿੰਦੇ ਸੀ?
ਉਹ ਇਹ ਮੇਰੇ ਵੱਡੇ ਮੁੰਡੇ ਨੂੰ ਕਹਿੰਦੇ ਕਿ ਤੈਨੂੰ ਪਤਾ ਵੀ?
ਹੂੰ
ਕਹਿੰਦਾ ਮੈਨੂੰ ਪਤਾ ਨਹੀਂ, ਆਪਣੇ ਸਰੀਰ ਦਾ ਐਕਸੀਡੈਂਟ ਹੋ ਗਿਆ ਫਲਾਣੇ ਥਾਂ।
ਹੂੰ ਹੂੰ ਐਂ ਦੱਸਿਆ ਵੀ ਕਾਹਦੇ ਨਾਲ ਹੋ ਗਿਆ, ਕਿਸ ਤਰ੍ਹਾਂ ਹੋ ਗਿਆ?
ਆਈਂ ਦੱਸਿਆ, ਕਹਿੰਦਾ ਉੱਥੇ ਟੋਆ ਪੱਟਿਆ ਹੋਇਆ ਸੀ, ਟੋਏ 'ਚ ਗੱਡੀ ਕੋਈ ਵੱਜੀ, ਮੂਹਰੇ ਸੀਗੀ ਪੁਲੀ, ਪੁਲੀ 'ਚ ਵੱਜ ਕੇ ਮੁੜ ਕੇ ਵੱਜੀ।
ਹੂੰ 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 ਮੁੜ ਕੇ ਹੋ ਗਿਆ।
ਹਾਂ,
ਹੁਣ ਤੁਸੀਂ ਕੀ ਇਨਸਾਫ ਮੰਗਦੇ ਹੋ, ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਜਿਹੜਾ ਵੀ ਤੁਹਾਡੇ ਨਾਲ ਵੀ ਧੱਕਾ ਹੋਇਆ ਹੁਣ?
ਹੁਣ ਤੁਹਾਨੂੰ ਪਤਾ ਹੀ ਹੈ ਜੀ, ਧੱਕਾ।
ਕੋਈ ਗੱਲ ਕਰ।
ਚਲੋ ਕੋਈ ਨਹੀਂ, ਦੁੱਖ ਤਾਂ ਹੁੰਦਾ ਹੀ ਆ ਹੁਣ ਜੇ ਗੱਭਰੂ ਜਵਾਨ ਚਲਾ ਜਾਂਦਾ, ਜਿਹਦਾ ਪੁੱਤ ਉਸੇ ਨੂੰ ਪਤਾ ਹੁੰਦਾ ਹਨਾ।
ਚਲੋ ਕੋਈ ਨਹੀਂ ਬਾਪੂ,
ਚੱਪ ਚੱਪ।
ਕੋਈ ਨਹੀਂ, ਮਿਲੂਗਾ ਇਨਸਾਫ ਤੈਨੂੰ, ਕੋਈ ਹੌਸਲਾ ਰੱਖ।
ਹਾਂ, ਮਿਲਣਾ ਚਾਹੀਦਾ ਬਸ।
ਵੇਖੋ ਨਗਰ ਵੀ ਤੁਹਾਡੇ ਨਾਲ ਆ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਤੁਹਾਡੇ ਸਹਿਯੋਗ ਦੇ ਰਹੇ ਆ।
ਚਾਹੀਏ ਚਾਹੀਏ।
ਚੱਲ ਲਿਆ ਦੇ ਬਸ।
ਇੱਧਰ ਮੈਨੂੰ ਲੈਣ ਦਾ।
ਤੁਹਾਨੂੰ ਕਿਵੇਂ ਲੱਗੇ ਜਦੋਂ ਉਹ ਆਵਾਜ਼ ਹੀ ਉਹਨੂੰ ਵੱਜ ਗਈ ਪਹਿਲਾਂ?
ਉਹ ਤਾਂ ਕਰੀਏ ਜਾਣ ਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਬਿਮਾਰ ਨੂੰ ਬਾਪੂ, ਮੰਜੇ 'ਤੇ ਬੈਠੇ ਨੂੰ?
ਮੈਨੂੰ ਹੋ ਗਿਆ 5, 4-5 ਹੋ ਗਏ।
4-5 ਸਾਲ ਹੋ ਗਏ।
ਕੀ ਕੀ ਪ੍ਰੋਬਲਮ ਆ ਤੁਹਾਨੂੰ?
ਬਸ ਆਹੀ ਲੈਂਚੀ ਵੀ ਨਿਗਾਹ ਘੱਟ,
ਲੈਂਜ ਦੀ ਨਿਗਾਹ ਦੀ, ਇੱਕ ਅੱਖ ਦੀ ਨਿਗਾਹ ਨਹੀਂ ਬਣੀ ਜੀ, ਇੱਕ ਦੀ ਬਣੀ ਵੀ ਜੀ,
ਅੱਛਾ
ਇੱਕ ਦੀ ਬਣੀ ਹੋਈ ਹੈ,
ਉਹਦੇ ਨਾਲ ਕਮਜ਼ੋਰੀ ਹੋ ਗਈ।
ਜੀ ਜੀ ਜੀ।
ਉਹਦੀ ਵੀ ਘੱਟ ਗਈ ਲੋੜ ਦੇ ਨਾਲ। ਆਹੀ ਹੈ। ਹੁਣ ਉਹ ਅੱਖ ਬਣਾਈ, ਕਹਿੰਦੇ ਬਣਨੀ ਨਹੀਂ, ਕਾਲਾ ਮੋਤੀਆ ਜੀ।
ਹੂੰ ਹੂੰ। ਅੱਛਾ, ਕਾਲਾ ਮੋਤੀਆ ਕਰਕੇ ਕਹਿੰਦੇ ਬਣਨੀ ਨਹੀਂ ਜੀ।
ਮਗਰੋਂ ਲੈਟ ਗਈ ਚਲੀ।